Shiromani Akali Dal Giani Harpreet Singh ਗਰੁੱਪ ਦੀ ਇੱਕ ਮੀਟਿੰਗ ਫਤਿਹਗੜ੍ਹ ਸਾਹਿਬ ਵਿਖੇ ਹੋਈ। ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਚਾਰ ਅਬਜ਼ਰਵਰ ਪਰਮਜੀਤ ਕੌਰ, ਜਥੇਦਾਰ ਜਰਨੈਲ ਸਿੰਘ, ਰਣਧੀਰ ਸਿੰਘ ਅਤੇ ਗੁਰਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਮੀਟਿੰਗ ਵਿੱਚ ਜ਼ਮੀਨੀ ਪੱਧਰ ਤੇ ਸੰਗਠਨ ਨੂੰ ਮਜ਼ਬੂਤ ਕਰਨ ਤੇ ਚਰਚਾ ਕੀਤੀ ਗਈ ਅਤੇ ਹਾਜ਼ਰ ਮੈਂਬਰਾਂ ਤੋਂ ਸੁਝਾਅ ਵੀ ਲਏ ਗਏ। ਅਬਜ਼ਰਵਰ ਪਰਮਜੀਤ ਕੌਰ ਨੇ ਕਿਹਾ ਕਿ ਸੰਗਠਨ ਲਈ ਲਏ ਗਏ ਫੈਸਲੇ ਅਨੁਸਾਰ ਪੰਜਾਬ ਵਿੱਚ ਸਰਕਲ ਅਤੇ ਜ਼ਿਲ੍ਹਾ ਪੱਧਰ ਤੇ ਅਹੁਦਿਆਂ ਦੀ ਨਿਯੁਕਤੀ ਵੀਹ ਸਤੰਬਰ ਤੱਕ ਪੂਰੀ ਕੀਤੀ ਜਾਣੀ ਸੀ। ਹਾਲਾਂਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਕਾਰਨ ਇਹਨੂੰ ਫਿਲਹਾਲ ਮੁਲਤਵੀ ਕਰ ਦਿੱਤਾ ਗਿਆ ਹੈ ਅਤੇ ਪ੍ਰਕਿਰਿਆ ਅਗਲੇ ਦੋ ਤੋਂ ਤਿੰਨ ਹਫ਼ਤਿਆਂ ਵਿੱਚ ਪੂਰੀ ਕਰ ਲਈ ਜਾਵੇਗੀ। ਉਨ੍ਹਾਂ ਕਿਹਾ ਕਿ ਸੰਗਠਨ ਨੂੰ ਮਜ਼ਬੂਤ ਕਰਨ ਲਈ ਪਹਿਲਾਂ ਬਲਾਕ ਪੱਧਰ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇਗੀ, ਜਿਸ ਤੋਂ ਬਾਅਦ ਜ਼ਿਲ੍ਹਾ ਸੰਗਠਨ ਦੀ ਚੋਣ ਕੀਤੀ ਜਾਵੇਗੀ। ਉਨ੍ਹਾਂ ਅੱਗੇ ਕਿਹਾ ਕਿ ਪੰਜਾਬ ਵਿੱਚ ਹੜ੍ਹਾਂ ਕਾਰਨ ਸੰਗਠਨ ਵੱਲੋਂ ਲਗਾਏ ਗਏ ਕੈਂਪਾਂ ਵਿੱਚ ਰਾਹਤ ਸਮੱਗਰੀ ਲਗਾਤਾਰ ਭੇਜੀ ਜਾ ਰਹੀ ਹੈ। ਸਥਿਤੀ ਆਮ ਵਾਂਗ ਹੋਣ ਤੇ ਲੋੜ ਅਨੁਸਾਰ ਰਾਹਤ ਸਮੱਗਰੀ ਅਤੇ ਵਲੰਟੀਅਰ ਵੀ ਰਾਹਤ ਕੈਂਪਾਂ ਵਿੱਚ ਮੁਹੱਈਆ ਕਰਵਾਏ ਜਾਣਗੇ। ਉਨ੍ਹਾਂ ਨੂੰ ਪੰਜਾਬ ਭਰ ਤੋਂ ਸਮਰਥਨ ਮਿਲ ਰਿਹਾ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਬਾਰੇ ਉਨ੍ਹਾਂ ਕਿਹਾ ਕਿ ਪਹਿਲਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜ਼ਮੀਨੀ ਪੱਧਰ ਤੇ ਅਧਿਕਾਰੀ ਨਿਯੁਕਤ ਕੀਤੇ ਜਾਣਗੇ, ਜਿਸ ਤੋਂ ਬਾਅਦ ਸਾਰਿਆਂ ਦੀ ਰਾਏ ਦੇ ਆਧਾਰ ਤੇ ਚੋਣ ਰਣਨੀਤੀ ਬਣਾਈ ਜਾਵੇਗੀ।
ਸਾਨੂੰ ਸਾਰਿਆਂ ਨੂੰ ਅਬਜ਼ਰਵਰ ਦੇ ਤੌਰ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭੇਜਿਆ ਗਿਆ ਸੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਸਾਨੂੰ ਚਾਰ ਜਣਿਆਂ ਨੂੰ, ਮੈਨੂੰ, ਸਰਦਾਰ ਰਣਧੀਰ ਸਿੰਘ ਜੀ ਰਖੜਾ ਸਾਹਿਬ, ਸਰਦਾਰ ਜਥੇਦਾਰ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ ਗੋਬਿੰਦਸ਼ੇੜੀ, ਸਾਡੀ ਚਾਰ ਜਣਿਆਂ ਦੀ ਅਬਜ਼ਰਵਰ ਦੇ ਤੌਰ ਤੇ ਇੱਥੇ ਜਿਹੜੀ ਸਰਕਲ ਲੈਵਲ ਤੇ ਚੋਣ ਕਰਨੀ ਹੈ, ਯਾਨੀ ਜਥੇਬੰਦੀ ਪੂਰੀ ਬਣਾਉਣੀ ਹੈ, ਉਹਦੇ ਵਾਸਤੇ ਡਿਊਟੀ ਲੱਗੀ ਸੀ। ਕੁਦਰਤੀ ਤੌਰ ਤੇ ਪਾਰਟੀ ਨੇ ਪਹਿਲਾਂ ਮਿੱਥਿਆ ਸੀ ਕਿ ਵੀਹ ਸਤੰਬਰ ਤੱਕ ਪੂਰੇ ਪੰਜਾਬ ਦੇ ਵਿੱਚ ਸਰਕਲ ਲੈਵਲ ਤੇ ਜ਼ਿਲ੍ਹਾ ਜਥੇਦਾਰਾਂ ਦੀ ਚੋਣ ਹੋ ਜਾਏਗੀ, ਪਰ ਜਦੋਂ ਇਹ ਫੈਸਲਾ ਹੋਇਆ ਤਾਂ ਦੋ ਚਾਰ ਦਿਨਾਂ ਬਾਅਦ ਹੀ ਪੰਜਾਬ ਤੇ ਇੱਕ ਕੁਦਰਤੀ ਆਫਤ, ਆਪਾਂ ਸਾਰੇ ਜਾਣਦੇ ਹਾਂ, ਹੜ੍ਹਾਂ ਨੇ ਪੰਜਾਬ ਨੂੰ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਕੀਤਾ ਤੇ ਸਾਡੀ ਸਮੁੱਚੀ ਲੀਡਰਸ਼ਿਪ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਹੜ੍ਹ ਪੀੜਤਾਂ ਦੇ ਜਿੱਥੇ ਜਿੱਥੇ ਸਾਡੇ ਰਾਹਤ ਕੰਮ ਕੈਂਪ ਚੱਲ ਰਹੇ ਨੇ, ਇਸ ਵਕਤ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਸਾਡੀ ਪਾਰਟੀ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਦੋ ਦਰਜਨ ਦੇ ਕਰੀਬ ਜਿਹੜੇ ਰਾਹਤ ਕੰਮ ਕੈਂਪ ਨੇ ਉਹ ਚੱਲ ਰਹੇ ਨੇ। ਤੇ ਇੱਥੋਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸੰਗਤ ਨੇ ਵੀ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇੱਥੋਂ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ, ਲਿਬੜਾ ਸਾਹਿਬ ਨੇ, ਸਰਦਾਰ ਅਮਰਿੰਦਰ ਸਿੰਘ ਲਿਬੜਾ ਸਾਹਿਬ, ਰਣਧੀਰ ਸਿੰਘ ਜੀ ਪੂਨੀਆ ਤੇ ਸਤਿਕਾਰਯੋਗ ਜਸਟਿਸ ਨਿਰਮਲ ਸਿੰਘ ਜੀ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਉਹਨਾਂ ਨੇ ਰਾਹਤ ਸਮੱਗਰੀ ਵੀ ਭੇਜੀ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ। ਤੇ ਅੱਜ ਦੀ ਜਿਹੜੀ ਅਸੀਂ ਮੀਟਿੰਗ ਕੀਤੀ ਹੈ, ਇੱਕ ਤਾਂ ਇਹ ਸੀ ਕਿ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਡੈਲੀਗੇਟਸ ਬਣੇ ਨੇ ਤੇ ਸਟੇਟ ਦੇ ਡੈਲੀਗੇਟਸ ਨੇ ਤੇ ਸਾਡੀ ਸੀਨੀਅਰ ਲੀਡਰਸ਼ਿਪ ਹੈ, ਅਸੀਂ ਇਕੱਠੇ ਹੋ ਕੇ ਇੱਕ ਤਾਂ ਇਸ ਗੱਲ ਤੇ ਵਿਚਾਰ ਕਰੀਏ ਕਿ ਜਿਹੜੀ ਰਾਹਤ ਸਮੱਗਰੀ ਭੇਜੀ ਉਹਦੇ ਵਾਸਤੇ ਅਸੀਂ ਉਹਨਾਂ ਦਾ ਪਾਰਟੀ ਵੱਲੋਂ ਧੰਨਵਾਦ ਵੀ ਕਰਦੇ ਹਾਂ, ਤੇ ਦੂਜਾ ਇਹ ਕਿ ਰਾਹਤ ਕੈਂਪਾਂ ਚੋਂ ਜਿਵੇਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉੱਥੇ ਸਾਡੀਆਂ ਜ਼ਰੂਰਤਾਂ ਹੋਣਗੀਆਂ, ਸਾਨੂੰ ਆਦੇਸ਼ ਹੋਵੇਗਾ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਮੁੱਚੀ ਸੰਗਤ, ਸਾਡੇ ਆਗੂ ਤੇ ਵਰਕਰ ਸਾਹਿਬਾਨ, ਉਹ ਤਤਪਰਤਾ ਉਹਨਾਂ ਨੇ ਜ਼ਾਹਰ ਕੀਤੀ ਹੈ ਕਿ ਜਦੋਂ ਜਿਵੇਂ ਜਿਵੇਂ ਹੁਕਮ ਹੋਵੇਗਾ, ਉੱਥੇ ਟਰੈਕਟਰਾਂ ਦੀ ਲੋੜ ਹੈ, ਉੱਥੇ ਡੀਜ਼ਲ ਦੀ ਲੋੜ ਹੈ, ਕਿਸੇ ਹੋਰ ਚੀਜ਼ ਦੀ ਲੋੜ ਹੈ, ਤਾਂ ਜਿਵੇਂ ਜਿਵੇਂ ਰਾਹਤ ਕੈਂਪਾਂ ਤੋਂ ਸਾਨੂੰ ਡਿਮਾਂਡ ਆਵੇਗੀ, ਅਸੀਂ ਉਸ ਤਰੀਕੇ ਨਾਲ ਇੱਥੋਂ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸੇਵਾ ਭੇਜਦੇ ਰਹਾਂਗੇ। ਇੱਕ ਤਾਂ ਇਹ ਸੀ, ਸਾਰੇ ਵਰਕਰ ਸਾਹਿਬਾਨ ਨੂੰ ਅਸੀਂ ਇਸ ਗੱਲ ਵਾਸਤੇ ਤਿਆਰ ਰਹਿਣ ਵਾਸਤੇ ਕਿਹਾ, ਤੇ ਦੂਜਾ ਇੱਕ ਗੈਰ ਰਸਮੀ ਤੌਰ ਤੇ ਇਸ ਗੱਲ ਤੇ ਵੀ ਵਿਚਾਰ ਹੋਈ ਹੈ ਕਿ ਆਪਾਂ ਨੇ ਜਿਹੜੇ ਹੁਣ ਸਰਕਲ ਪ੍ਰਧਾਨ ਮਾਈਕਰੋ ਲੈਵਲ ਤੇ ਜਾ ਕੇ ਸਾਡੀ ਪਾਰਟੀ ਦੀ ਜਿਹੜੀ ਇੱਕ ਸੰਗਠਨ ਬਣਨਾ ਹੈ, ਉਹਦੇ ਵਾਸਤੇ ਵੀ ਵਿਚਾਰ ਚਰਚਾ ਹੋਈ ਹੈ, ਤੇ ਆਉਣ ਵਾਲੇ ਇੱਕ ਜਾਂ ਦੋ ਹਫ਼ਤਿਆਂ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਸਰਕਲ ਲੈਵਲ ਤੇ ਜਿਹੜੀ ਜਥੇਬੰਦੀ ਹੈ ਉਹ ਖੜੀ ਹੋ ਜਾਵੇਗੀ, ਤੇ ਆਉਣ ਵਾਲੇ ਸਮੇਂ 'ਚ ਫਿਰ ਉਸ ਤੋਂ ਉਪਰੰਤ ਜਦੋਂ ਸਰਕਲ ਚੁਣੇ ਜਾਣਗੇ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਚੋਣ ਹੈ, ਜ਼ਿਲ੍ਹਾ ਜਥੇਬੰਦੀ ਦੀ ਜਿਹੜੀ ਚੋਣ ਹੈ, ਕੋਸ਼ਿਸ਼ ਕਰਾਂਗੇ ਕਿ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਖੁਦ ਆਉਣ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਥੋਂ ਦੇ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ Shiromani Akali Dal ਦੇ, ਉਹ ਆਪਣੇ ਪ੍ਰਧਾਨ ਨੂੰ ਚੁਣਨ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹ ਇੱਕ ਕਿਸਮ ਦੀ ਮੈਂ ਸਮਝਦੀ ਹਾਂ ਕਿ ਕੰਡਿਆਂ ਦੀ ਸੇਜ ਹੈ, ਕਿਉਂਕਿ ਇੱਕ ਜਥੇਬੰਦੀ ਨੂੰ ਨਵੇਂ ਸਿਰੇ ਤੋਂ ਪੈਰਾਂ ਸਿਰ ਕਰਨਾ ਤੇ ਸੰਗਤ ਦੀ ਜਿਹੜੀ ਆਵਾਜ਼ ਹੈ, ਜਿਵੇਂ ਜਿਸ ਮਕਸਦ ਦੇ ਵਾਸਤੇ ਸਾਡੀ ਇਹ Shiromani Akali Dal ਬਣੀ ਸੀ ਸੌ ਸਾਲ ਪਹਿਲਾਂ, ਉਹ ਮਕਸਦਾਂ ਤੋਂ, ਉਹਨਾਂ ਮਨੋਰਥਾਂ ਤੋਂ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਕੁਤਾਹੀਆਂ ਹੋਈਆਂ ਨੇ, ਉਹਨਾਂ ਕੁਤਾਹੀਆਂ ਨੂੰ ਪਿੱਛੇ ਛੱਡਦੇ ਹੋਏ ਸਾਡੀ ਜਿਹੜੀ ਇਹ ਪਾਰਟੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਮੁੜ ਕੇ ਉਹਨਾਂ ਪੈੜ ਕਦਮਾਂ ਤੇ ਚੱਲਦੇ ਹੋਏ ਪਾਰਟੀ ਨੂੰ ਮਜ਼ਬੂਤ ਕਰੇ ਤੇ ਪੰਜਾਬ ਦੀ ਤੇ ਪੰਥ ਦੀ ਗੱਲ ਕਰ ਸਕੇ, ਇਹ ਸਾਡਾ ਮੇਨ
ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲਈ ਵੀ ਕੋਈ ਰਣਨੀਤੀ ਤਿਆਰ ਕਰ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਇੱਕ ਜਥੇਬੰਦੀ ਬਣਨੀ ਚਾਹੀਦੀ ਹੈ। ਇਲੈਕਸ਼ਨ 'ਚ ਜਾਣਾ ਨਾ ਜਾਣਾ ਉਹ ਤਾਂ ਦੂਰ ਦੀ ਗੱਲ ਹੈ। ਪਹਿਲਾਂ ਅਸੀਂ ਆਪਣੇ ਆਪਣੇ ਆਪਣੀ ਜਥੇਬੰਦੀ ਨੂੰ ਪੈਰਾਂ ਸਿਰ ਖੜੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ 'ਚ ਅਸੀਂ ਕਾਮਯਾਬੀ, ਕਿਉਂਕਿ ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਤੁਸੀਂ ਪਿਛਲੇ ਸਮੇਂ ਦੇ ਦੌਰਾਨ ਵੀ ਦੇਖਿਆ ਕਿ ਜਿਸ ਤਰੀਕੇ ਨਾਲ ਸਾਡੇ ਪ੍ਰਧਾਨ ਸਾਹਿਬ ਦੀ ਚੋਣ ਹੋਈ ਹੈ, ਸਮੁੱਚੇ ਡੈਲੀਗੇਟਸ ਨੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਉਸੇ ਤਰੀਕੇ ਨਾਲ ਸਾਨੂੰ ਉਮੀਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਸਰਕਲ ਪ੍ਰਧਾਨ ਵੀ ਚੁਣੇ ਜਾਣਗੇ, ਉਸ ਤੋਂ ਉਪਰੰਤ ਜ਼ਿਲ੍ਹਾ ਪ੍ਰਧਾਨ ਵੀ ਚੁਣੇ ਜਾਣਗੇ, ਤੇ ਫਿਰ ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਪਿੰਡ ਪੱਧਰ ਤੇ, ਵਾਰਡ ਪੱਧਰ ਤੇ, ਸ਼ਹਿਰਾਂ ਦੇ ਵਿੱਚ ਵੀ ਵਾਰਡ ਪੱਧਰ ਤੇ ਜਿਹੜੀਆਂ ਜ਼ਿੰਮੇਵਾਰੀਆਂ ਆਪਣੇ ਸਾਡੇ ਵਰਕਰ ਸਾਹਿਬਾਨ ਨੂੰ ਦੇਣੀਆਂ ਹੈ, ਉਹ ਲੀਡਰਸ਼ਿਪ ਇੱਕ ਨਵੇਂ ਸਿਰੇ ਤੋਂ ਇੱਕ ਨਵੀਂ ਲੀਡਰਸ਼ਿਪ ਨੇ ਸਾਹਮਣੇ ਆਉਣਾ ਹੈ ਤੇ ਉਹ ਸਾਰਿਆਂ ਨੇ ਬੈਠ ਕੇ ਫੈਸਲਾ ਕਰਨਾ, ਕਿਉਂਕਿ ਹੁਣ ਇਹ ਨਹੀਂ ਹੋਣਾ ਕਿ ਅਸੀਂ ਜਾਂਦੇ ਜਾਂਦੇ ਕਿਤੇ ਜਾ ਰਹੇ ਹਾਂ ਜਾਂ ਕਿਸੇ ਦਾ ਕੋਈ ਚੰਗਾ ਕਾਰੋਬਾਰ ਹੈ, ਦੇਖ ਕੇ ਕਿ ਫਲਾਣੇ ਬੰਦੇ ਦਾ, ਚਲੋ ਜੀ ਇਹਨੂੰ ਇੱਥੋਂ ਟਿਕਟ ਆਪਾਂ ਅਨਾਉਂਸ ਕਰਤੀ, ਜਾਂ ਇਸ ਤਰੀਕੇ ਨਾਲ ਨਹੀਂ ਹੋਊਗਾ। ਸਾਡੇ ਜੇਕਰ ਚੋਣ ਜਦੋਂ ਲੜੀ ਜਾਣੀ ਹੈ ਤਾਂ ਉਹ ਜਿਹੜੇ ਕਿਹੜੇ ਬੰਦੇ ਨੇ ਚੋਣ ਲੜਨੀ ਹੈ, ਉਹ ਸਾਡੇ ਸਰਕਲ ਤੋਂ ਲੈ ਕੇ ਵਾਰਡ ਪੱਧਰ ਤੇ ਸਾਡੇ ਵਰਕਰਾਂ ਦੇ ਫੈਸਲੇ ਹੋਣਗੇ। ਜਿਸ ਤਰੀਕੇ ਨਾਲ ਅੱਜ ਦੀ ਇਹ ਮੀਟਿੰਗ ਹੋਈ ਹੈ, ਐਸੇ ਤਰੀਕੇ ਨਾਲ ਉਹ ਮੀਟਿੰਗਾਂ 'ਚ ਬੈਠ ਕੇ ਸਿਰ ਜੋੜ ਕੇ ਫੈਸਲੇ ਹੋਣਗੇ ਕਿ ਕਿਹੜੇ ਬੰਦੇ ਨੇ ਇਹ ਸੇਵਾ ਨਿਭਾਉਣੀ ਹੈ, ਕਿਉਂਕਿ ਇਹ ਐਮਐਲਏ ਬਣਨਾ ਜਾਂ ਹਲਕਾ ਇੰਚਾਰਜ ਬਣਨਾ, ਇਹ ਕੋਈ ਸ਼ਾਨੋ ਸ਼ੌਕਤ ਦੀ ਗੱਲ ਨਹੀਂ। ਮੈਂ ਸਮਝਦੀ ਹਾਂ ਕਿ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੀ ਪੰਡ ਹੈ, ਹਰ ਇੱਕ ਬੰਦਾ ਨਹੀਂ ਚੱਕ ਸਕਦਾ। ਜਿਹੜੇ ਬੰਦੇ ਕਾਬਲ ਹੋਣਗੇ, ਜਿਹੜੇ ਬੰਦੇ ਕੰਮ ਕਰਕੇ ਦਿਖਾਣਗੇ, ਪੰਥ ਦੀ ਗੱਲ ਕਰਨਗੇ, ਪੰਜਾਬ ਦੀ ਗੱਲ ਕਰਨਗੇ, ਇਹਨਾਂ ਵਾਸਤੇ ਮਰ ਮਿਟਣ ਵਾਸਤੇ ਤਿਆਰ ਹੋਣਗੇ, ਉਹ ਬੰਦੇ ਹੀ ਸਾਡੇ ਉਮੀਦਵਾਰ ਹੋਣਗੇ। ਇਹ ਪਰ ਆਉਣ ਵਾਲੇ ਸਮੇਂ ਦੀ ਗੱਲ।